ਸਾਰਿਆਂ ਨੂੰ ਅੱਜ ਸਾਧ ਸੰਗਤ ਇਸ ਸੁੱਖ ਦੀ ਲੋੜ ਵੀ ਹੈ। ਅਸੀਂ ਦੁਨੀਆ ਦੀ ਕਮਾਈ ਤਾਂ ਬੜੀ ਕਰ ਲਈ, ਵਿਦੇਸ਼ਾਂ ਵਿੱਚ ਪਹੁੰਚ ਗਏ, ਸੰਸਾਰ ਦੇ ਸਾਧਨ, ਸੁੱਖ ਸਹੂਲਤਾਂ, ਪਾਉਣ ਨੂੰ ਚੰਗਾ ਕੱਪੜਾ, ਖਾਣ ਨੂੰ ਦੋ ਡੰਗ ਦੀ ਵਧੀਆ ਘਰ ਦੇ ਵਿੱਚ ਰੋਟੀ ਹੈ। ਅਸੀਂ ਦੁਨੀਆ ਦੇ ਵਿੱਚ ਨਾ ਛਾਤੀ ਠੋਕ ਕੇ ਗੱਲ ਕਹਿ ਰਹੇ ਹਾਂ, ਕਹਿੰਦੇ ਬੜੇ ਅਸੀਂ ਵੱਡੇ ਹੋ ਗਏ, ਬਹੁਤ ਕਮਾਈ ਕਰ ਲਈ। ਪਰ ਸਾਧ ਸੰਗਤ, ਕੀ ਅਸੀਂ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਦੀ ਉਸ ਦਇਆ ਦੇ ਨਾਲ ਤੁਰੇ? ਗੁਰੂ ਦੀ ਬਖਸ਼ਿਸ਼ ਸਾਡੇ ਕੋਲ ਹੈ, ਗੁਰੂ ਦੇ ਨਿਸ਼ਾਨ ਸਾਡੇ ਕੋਲ ਹਨ, ਸਾਡੇ ਕੋਲ ਦੁਨਿਆਵੀ ਸਭ ਕੁਝ ਹੈ, ਪਰ ਕਿਤੇ ਨਾ ਕਿਤੇ ਸਾਧ ਸੰਗਤ, ਦੇ ਸੰਸਾਰ ਦੀ ਦੌੜ ਭੱਜ ਵਿੱਚ ਅਸੀਂ ਬੜੇ ਅੱਗੇ ਲੰਘ ਗਏ ਨਾ, ਪਰ ਗੁਰੂ ਵਾਲੇ ਪਾਸੇ ਤੋਂ ਮੈਂ ਵੇਖ ਰਿਹਾ ਸਾਧ ਸੰਗਤ, ਆਪ ਵੀ ਕਿਤੇ ਝਾਤੀ ਮਾਰ ਕੇ ਵੇਖੋ ਆਪਣੇ ਘਰਾਂ ਵਿੱਚ, ਆਪਣੇ ਸਮਾਜ ਵਿੱਚ, ਪੰਥ ਦੇ ਵਿੱਚ ਅਸੀਂ ਕਿੰਨੇ ਪਿੱਛੇ ਰਹਿ ਗਏ। ਬਹੁਤ ਦੂਰ। ਮਨ ਦਾ ਸੁੱਖ ਸਾਡੇ ਕੋਲ ਨਹੀਂ। ਬਾਬਾ ਫਰੀਦ ਸਾਹਿਬ ਜੀ ਦੇ ਬਚਨ ਕਿਤੇ ਅੱਜ ਸੱਚ ਹੋ ਰਹੇ ਨੇ, ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ ਦੁੱਖ ਸਬਾਇਐ ਜਗ, ਉੱਚੈ ਚੜ੍ਹ ਕੇ ਦੇਖਿਆ ਘਰ ਘਰ ਏਹਾ ਅਗ। ਪਰ ਕਦੀ ਅਨੰਦਪੁਰ ਸਾਹਿਬ ਚੇਤੇ ਕਰਕੇ ਉਹ 7-8 ਮਹੀਨੇ ਦਾ ਜਿਹੜਾ ਘੇਰਾ ਸੀ, ਜਦੋਂ ਆਲੇ ਦੁਆਲੇ ਲਗਭਗ 10 ਲੱਖ ਦੀ ਫੌਜ ਨੇ ਆ ਕੇ ਉਹਨਾਂ ਸਾਹਿਬਜ਼ਾਦਿਆਂ ਨੂੰ, ਧੰਨ ਕਲਗੀਧਰ ਮਹਾਰਾਜ, ਗੁਰੂ ਕੇ ਸਿੱਖ, ਉਹਨਾਂ ਸਭਨਾਂ ਨੂੰ ਘੇਰ ਕੇ ਤੇ ਈਨ ਮਨਾਉਣ ਦੀ ਕੋਸ਼ਿਸ਼ ਕੀਤੀ ਸੀ। ਪਰ ਕਿਤੇ ਮਜਾਲ ਹੈ ਸਾਧ ਸੰਗਤ ਕਿਸੇ ਦੇ ਮੱਥੇ ਦੇ ਉੱਪਰ ਇੱਕ ਵੀ ਕਿਤੇ ਦੁੱਖ ਦੀ ਲਕੀਰ ਹੋਵੇ, ਕਿਤੇ ਉਹਨਾਂ ਦੇ ਚਿਹਰੇ ਤੋਂ ਝਲਕਦਾ ਹੋਵੇ ਵੀ ਅਸੀਂ ਬੜੇ ਅੱਜ ਪੀੜਾ ਦੇ ਵਿੱਚ ਆ, ਸਾਨੂੰ ਛਕਣ ਨੂੰ ਪ੍ਰਸ਼ਾਦਾ ਨਹੀਂ ਮਿਲਿਆ, ਪਾਣੀ ਦੀ ਘੁੱਟ ਤੱਕ ਨਹੀਂ ਮਿਲੀ, ਅੱਧੀ ਰਾਤ ਨੂੰ ਸਾਨੂੰ ਅਨੰਦਪੁਰ ਸਾਹਿਬ ਛੱਡਣਾ ਪੈ ਰਿਹਾ। ਸ਼ਾਹੀ ਟਿੱਬੀ ਕੋਲ ਪਹੁੰਚੇ, ਪਿੱਛੋਂ ਇੱਕਦਮ ਅਚਾਨਕ ਬੜਾ ਵੱਡਾ ਹਮਲਾ ਹੁੰਦਾ ਹੈ। ਇਧਰ ਧੰਨ ਕਲਗੀਧਰ ਮਹਾਰਾਜ ਜੀ ਸਰਸਾ ਦੇ ਕੰਢੇ ਤੇ ਨੇ ਤੇ ਸਾਧ ਸੰਗਤ ਕੀ ਕਹਿਣ ਲੱਗੇ? ਕਹਿੰਦੇ ਅੰਮ੍ਰਿਤ ਵੇਲਾ ਹੋ ਗਿਆ, ਸਾਧ ਸੰਗਤ ਚੌਂਕੜੇ ਲਾ ਲਓ, ਸਜ ਜਾਓ। ਕੀ ਕਰਨਾ ਹੈ? ਸਾਹਿਬ ਮਹਾਰਾਜ ਪਾਤਸ਼ਾਹ ਜੀ ਫਰਮਾਉਂਦੇ, ਕਹਿੰਦੇ ਪਿਆਸ ਬੜੀ ਲੱਗੀ ਹੈ। ਕਮਾਲ ਦੀ ਗੱਲ ਹੈ ਸਾਧ ਸੰਗਤ, ਜਿਨ੍ਹਾਂ ਨੂੰ 7-8 ਮਹੀਨੇ ਦੇ ਘੇਰੇ ਦੇ ਵਿੱਚ ਛਕਣ ਨੂੰ ਪ੍ਰਸ਼ਾਦਾ ਨਹੀਂ ਮਿਲਿਆ, ਪਾਣੀ ਦੀ ਘੁੱਟ ਤੱਕ ਨਹੀਂ ਮਿਲੀ, ਅੱਜ ਉਹ ਕਲਗੀਧਰ ਪਾਤਸ਼ਾਹ ਜੀ ਪਿਆਸ ਲੱਗੀ ਇਹ ਬਚਨ ਕਹਿ ਰਹੇ ਨੇ। ਕਦੀ ਇਸ ਗੱਲ ਦੀ ਮੰਗ ਵੀ ਨਹੀਂ ਸੀ ਕੀਤੀ ਵੀ ਪ੍ਰਸ਼ਾਦਾ ਛਕਣਾ ਹੈ, ਭੁੱਖੇ ਆ, ਪਾਣੀ ਦਾ ਘੁੱਟ ਪੀਣਾ ਹੈ, ਪ੍ਰਬੰਧ ਕਰ ਦਿਓ। ਇੱਕ ਵੀ ਸਿੱਖ ਐਸਾ ਨਹੀਂ ਸੀ। ਸਤਿਗੁਰ ਜਬ ਆਨ ਪਹੁੰਚੇ ਥੇ ਸਰਸਾ ਨਦੀ ਕੇ ਪਾਸ, ਚਾਹਤੇ ਥੇ ਬੁਝਾਏਂ ਵਹਿ 12 ਪਹਿਰ ਕੀ ਪਿਆਸ। ਮੈਂ ਗੱਲ ਕਰ ਰਿਹਾ ਵੀ ਮਨ ਦਾ ਸੁੱਖ ਵੇਖੀਂ, ਅੰਦਰ ਝਾਤੀ ਮਾਰ।
ਕੀ ਨਹੀਂ ਹੈ ਸਾਡੇ ਕੋਲ? ਸਭ ਕੁਝ ਹੈ। ਆਪਾਂ ਆਪ ਕਹਿ ਰਹੇ ਹਾਂ ਨਾ ਵੀ ਬੜੇ ਵੱਡੇ ਅਸੀਂ ਸੰਸਾਰ ਦੇ ਮੰਜ਼ਲਾਂ ਸਰ ਕਰ ਲਈਆਂ, ਬੜੀ ਵੱਡੀ ਦੌੜ ਭੱਜ ਅਸੀਂ ਜਿਹੜੀ ਹੈ ਨਾ ਸੰਸਾਰ ਦੀ ਉਹ ਸਰ ਕਰ ਲਈ, ਬਹੁਤ ਕੁਝ ਹਾਸਲ ਕਰ ਲਿਆ, ਪਰ ਸਾਧ ਸੰਗਤ, ਕੀ ਗੱਲ ਵੀ ਚਿਹਰੇ ਤੇ ਖੁਸ਼ੀ ਕਿਉਂ ਨਹੀਂ ਨਜ਼ਰ ਆਉਂਦੀ? ਪੁੱਛ ਲਓ ਕਿਸੇ ਦੇ ਕੋਲ ਜਾ ਕੇ। ਸਤਿਗੁਰੂ ਜੀ ਦੀ ਬਾਣੀ ਦੇ ਬਚਨ ਨੇ ਨਾ, ਦੁੱਖ ਕੀਆਂ ਪੰਡਾਂ ਖੋਲੀਆਂ। ਸਾਧ ਸੰਗਤ, ਜਦੋਂ ਦੁੱਖ ਦੀਆਂ ਪੰਡਾਂ ਖੋਲ ਕੇ ਇੱਕ ਦੁੱਖ ਸੁਣਾਓ ਤੇ ਸਹੀ ਸਾਹਮਣੇ ਵਾਲੇ ਨੂੰ, ਤੁਹਾਨੂੰ 100 ਆਪਣੇ ਦੁੱਖੜੇ ਸੁਣਾ ਦੇਗਾ, ਪੰਡਾਂ ਖੋਲ ਕੇ ਬਹਿ ਜਾਏਗਾ। ਤੇ ਬਾਹਰੋਂ ਹੱਸਦਿਆ ਹੋਇਆ ਚਿਹਰਾ ਇਸ ਤਰ੍ਹਾਂ ਕਈ ਵਾਰ ਨਜ਼ਰ ਆਉਂਦਾ ਵੀ ਇਹਨੂੰ ਤਾਂ ਕੋਈ ਦੁੱਖ ਤਕਲੀਫ ਹੈ ਹੀ ਨਹੀਂ। ਹੋਣੀ ਵੀ ਨਹੀਂ ਚਾਹੀਦੀ ਸਿੱਖ ਨੂੰ। ਸਾਧ ਸੰਗਤ, ਮੈਂ ਬੇਨਤੀ ਕਰ ਰਿਹਾ ਵੀ ਆ ਦੁਨੀਆ ਦੀਆਂ ਮੁਸ਼ਕਲਾਂ, ਔਖੀਆਂ ਘੜੀਆਂ, ਸੰਸਾਰ ਦੇ ਦੁੱਖਾਂ ਨੂੰ ਵੇਖ ਕੇ ਕਿਤੇ ਸਿੱਖ ਘਬਰਾ ਨਾ ਜਾਏ। ਝੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ। ਝੱਖੜ ਚੜ੍ਹ ਚੜ੍ਹ ਕੇ ਆਉਂਦੇ ਆ, ਸਮੁੰਦਰ ਦੇ ਵਿੱਚ ਲਹਿਰਾਂ ਉੱਠਦੀਆਂ, ਪਰ ਸਾਧ ਸੰਗਤ, ਜਿਸ ਬੇੜੇ ਦਾ ਉਸ ਵਕਤ ਜਿਹੜਾ ਰਾਹਕ ਹੈ, ਬੇੜੇ ਨੂੰ ਚੱਪੂ ਲਾਉਣ ਵਾਲਾ ਜੇ ਗੁਰੂ ਹੋਵੇ, ਸਮਰੱਥ ਸਤਿਗੁਰ ਹੋਵੇ, ਤੇ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਫਰਮਾਉਂਦੇ ਨੇ, ਝੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਆਲਾਏ ਬੇੜੇ ਡੁੱਬਣ ਨਾਹੀ ਭਉ। ਡਰ ਨਹੀਂ ਹੈ।